ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਕਾਂਡ 05। ਯਾਦ ਆਉਂਦਾ ਹੈ, ਇੱਕ ਦਿਨ ਬਾਬਾ ਜੀ ਨੇ ਬਹੁਤ ਚੇਤੰਤਰ ਹੋ ਕੇ ਸਭ ਨੂੰ ਕੋਲ ਸੱਦ ਕੇ ਦੱਸਿਆ, ਆਲੇ ਦੁਆਲੇ ਦੇ ਪਿੰਡਾਂ ਵਿੱਚ ਡਾਕੇ ਪੈਣ ਲੱਗ ਪਏ ਨੇ, ਆਪਾਂ ਨੂੰ ਹੁਸ਼ਿਆਰ ਰਹਿਣਾ ਚਾਹੀਦਾ। ਉਹਨਾਂ ਇਹ ਵੀ ਦੱਸਿਆ, ਜੇ ਡਾਕੂ ਬਾਹਰਲੇ ਵੱਡੇ ਦਰਵਾਜ਼ੇ ਵੱਲੋਂ ਆਉਣ ਤਾਂ ਭੱਜ ਕੇ ਅੰਦਰਲੇ ਘਰ ਵੜ ਕੇ ਬਾਰ ਅੜਾ ਲਿਓ। ਅੰਦਰ ਨੀਰੇ ਵਾਲੇ ਕਮਰੇ ਦੇ ਇੱਕ ਪਾਸੇ ਲੱਕੜ ਦੀ ਜਿਹੜੀ ਪੌੜੀ ਖੜ੍ਹੀ ਹੈ, ਉਹਦੇ ਉੱਪਰਲੇ ਡੰਡੇ ਤੇ ਖੜੋ ਕੇ ਛੱਤ ਵਿੱਚੋਂ ਤਾਕੀ ਨਿਹਾਲ ਕੌਰ ਦੇ ਘਰ ਵੱਲ ਦੇ ਚੁਬਾਰੇ ਵੱਲ ਜਾ ਖੁੱਲ੍ਹਦੀ ਹੈ। ਉਹ ਚੁਬਾਰੇ ਵਿੱਚ ਪਹੁੰਚ ਕੇ ਮਗਰਲੀ ਤਾਕੀ ਵਿੱਚ ਹੀ ਨਿਕਲ ਕੇ ਕੋਠੇ ਕੋਠੇ ਭੱਜ ਕੇ ਬਚਨੀ ਕੇ ਘਰ 'ਚ ਜਾ ਉਤਰਿਓ। ਜੇ ਡਾਕੂ ਅੰਦਰਲੀ ਬੀਹੀ ਵੱਲੋਂ ਆਉਣ ਤਾਂ ਨੱਠ ਕੇ ਸਵਾਦ ਦੇ ਲੋਹੇ ਦੇ ਫਾਟਕ ਬੰਦ ਕਰ ਲਿਓ। ਘੋੜੇ ਵਾਲੇ ਕਮਰੇ ਵਿਚਲੀਆਂ ਕੋਠੀਆਂ 'ਚ ਵੜ ਜਾਇਓ ਤੇ ਉੱਥੋਂ ਨਾਈਆਂ ਵਾਲੇ ਚੁਬਾਰੇ ਵਿੱਚ ਚੜ੍ਹ ਜਾਇਓ ਤੇ ਚੁਬਾਰੇ ਦੇ ਨਾਲ ਹੀ ਸੰਤੇ ਨਾਈ ਦੇ ਘਰ 'ਚ ਜਾ ਉਤਰਿਓ। ਪਰ ਜੇ ਰੱਬ ਨਾ ਕਰੇ ਤੁਹਾਡੇ 'ਚੋਂ ਕੋਈ ਫੜਿਆ ਜਾਵੇ, ਗੰਗਾ ਜਲੀ ਚੱਕ ਲਿਓ, ਬਈ ਸਾਨੂੰ ਕੁਛ ਨਹੀਂ ਪਤਾ। ਘਰ ਦਾ ਕਾਰ ਮੁਖਤਿਆਰ ਗੁਲਾਬ ਕੌਰ ਦਾ ਬਾਪੂ ਜੀ ਹੈ ਤੇ ਮੇਰਾ ਤੁਸੀਂ ਫਿਕਰ ਨਾ ਕਰਿਓ, ਮੈਨੂੰ ਰਸਤਿਆਂ ਦਾ ਪਤਾ ਹੈ ਭੱਜਣ ਲਈ। ਬਾਕੀ ਮੈਂ ਪਟਿਆਲੇ ਆਖ ਆਇਆ ਵੀ 10ਵੇਂ 20ਵੇਂ ਦਿਨ ਕਿਸੇ ਥਾਣੇਦਾਰ ਨੂੰ, ਸਿਪਾਹੀਆਂ ਨੂੰ ਕਿਸੇ ਨਾ ਕਿਸੇ ਕੰਮ ਭੇਜਦੇ ਰਿਹਾ ਕਰੋ ਸਾਡੇ ਕੋਲ, ਤਾਂ ਜੋ ਡਾਕੂਆਂ ਨੂੰ ਡਰ ਰਹੇ। ਇਸ ਤੋਂ ਪਿੱਛੋਂ ਜਿਉਂ ਦੂਰੋਂ ਨੇੜਿਓਂ ਖਬਰਾਂ ਆਉਂਦੀਆਂ, ਫਲਾਣੇ ਥਾਂ ਡਾਕਾ ਪਿਆ, ਸਭ ਕੁਛ ਲੈ ਗਏ ਲੁੱਟ ਕੇ ਤੇ ਜਾਂਦੇ ਹੋਏ ਘਰ ਨੂੰ ਅੱਗ ਲਾ ਗਏ, ਢਿਮਕੇ ਥਾਂ ਘਰ-ਬਾਰ ਲੁੱਟ ਕੇ ਲੈ ਗਏ, ਬੁੱਢੇ ਨੂੰ ਮਾਰ ਗਏ ਤੇ ਜਵਾਨ ਕੁੜੀ ਨੂੰ ਨਾਲ ਲੈ ਗਏ। ਬਾਬਾ ਜੀ ਹੋਰ ਚਿਤੰਤਰ ਹੋ ਹੋ ਜਾਂਦੇ। ਆਖਦੇ, ਚੰਦ ਕੌਰ ਨੂੰ ਪੇਕੀਂ ਭੇਜ ਦਿੰਦੇ ਹਾਂ ਤੇ ਕੁੜੀਆਂ ਨੂੰ ਤੇ ਕਾਕਾ ਸਿਆਂ ਨੂੰ ਪਟਿਆਲੇ। ਨਾ ਅੰਮਾ ਜੀ, ਜਿੱਥੇ ਤੁਸੀਂ ਸਾਰੇ ਉੱਥੇ ਮੈਂ ਨਹੀਂ ਤੁਹਾਨੂੰ ਛੱਡ ਕੇ ਪੇਕੇ ਜਾਂਦੀ, ਬੇਬੇ ਨੇ ਆਖਿਆ ਸੀ। ਇੰਨੀ ਦਿਨੀਂ ਦਿਨ ਦੇ ਛਪਾ ਨਾਲ ਦਾਦੀ ਮਾਂ ਸਾਨੂੰ ਨਾਲ ਲੈ ਕੇ ਘਰੋਂ ਨਿਕਲ ਪੈਂਦੀ। ਦੂਰ ਪਰਾਂ ਕਿਸੇ ਦੇ ਘਰ ਜਾ ਕੇ ਗੱਲਾਂ ਕਰਦੀ, ਕਿਸੇ ਦੇ ਗਲੋਟੇ ਟੇਰਨ ਲੱਗ ਜਾਂਦੀ, ਕਿਸੇ ਨਾਲ ਦਾਲ ਚੁਗਾਉਣ ਤੇ ਸਾਨੂੰ ਅੰਦਰੇ ਖੇਡਣ ਲਈ ਆਖਦੀ, ਤਾਂ ਜੋ ਜੇ ਡਾਕੂ ਆਉਣ ਅਸੀਂ ਘਰ ਨਾ ਮਿਲੀਏ। ਰਾਤ ਨੂੰ ਹਨੇਰੇ ਵਿੱਚ ਚੁੱਪਚਾਪ ਕਈ ਕੋਠੇ ਛੱਡ ਕਦੇ ਅਸੀਂ ਭਾਗਵੰਤੀ ਛੀਂਬਣ ਦੇ ਕੱਚੇ ਚੁਬਾਰੇ ਉਹਲੇ ਆ ਕੇ ਸੌਂ ਜਾਣਾ ਤੇ ਕਦੇ ਸੰਤੀ ਨਾਈ ਕੀ ਡਿਉਢੀ ਉੱਤੇ। ਦਾਦੀ ਮਾਂ ਨੇ ਉਹਨਾਂ ਨੂੰ ਦਾਣੇ ਦੇਣੇ ਤੇ ਆਖਣਾ, ਦੇਖਿਓ ਕਿਸੇ ਨੂੰ ਪਤਾ ਨਾ ਲੱਗੇ। ਇਉਂ ਉਹ ਬਿੱਲੀ ਦੇ ਬੱਚਿਆਂ ਵਾਂਗ ਸਾਨੂੰ ਲੁਕਾਉਂਦੀ ਫਿਰਦੀ। ਬਾਪੂ ਜੀ ਪਟਿਆਲੇ ਆ ਗਏ। ਬਾਬਾ ਜੀ ਕਈ ਕਈ ਦਿਨ ਵਾਂਢਿਓ ਨਾ ਮੁੜਦੇ। ਦਾਦੀ ਮਾਂ ਸਾਨੂੰ ਲੁਕਾਉਂਦੀ ਫਿਰਦੀ ਤੇ ਬੀਬੀ ਸਾਰਾ ਸਾਰਾ ਦਿਨ ਪਾਠ ਕਰਦੀ ਰਹਿੰਦੀ। ਪਟਿਆਲੋਂ ਪੁਲਿਸ ਦੇ ਬੰਦੇ ਵਰਦੀਆਂ ਪਾਈ ਖਬਰ ਸਾਰ ਨੂੰ ਆਉਂਦੇ ਰਹਿੰਦੇ। ਇਸ ਤਰ੍ਹਾਂ ਤੀਜੇ ਕੁ ਪਹਿਰ ਇੱਕ ਦਿਨ ਤਿੰਨ ਸਿਪਾਹੀ ਵਰਦੀਆਂ ਵਾਲੇ ਆਏ। ਆ ਕੇ ਇੱਕ ਬੁੱਢੀ ਤੋਂ ਪੁੱਛਣ ਲੱਗੇ, ਮਾਈ, ਸਰਦਾਰ ਹਜੂਰਾ ਸਿੰਘ ਦਾ ਘਰ ਕਿਹੜਾ ਹੈ? ਬੁੱਢੀ ਉਹਨਾਂ ਵੱਲ ਝਾਕ ਕੇ ਆਖਣ ਲੱਗੀ, ਵੇ ਪੁੱਤਾ, ਮੈਂ ਤਾਂ ਇੱਥੇ ਵਾਂਢੇ ਆਈ ਹੋਈ ਹਾਂ, ਮੈਨੂੰ ਤਾਂ ਪਤਾ ਨਹੀਂ, ਪਰ ਸੁੱਖ ਨਾਲ ਤੁਸੀਂ ਆਏ ਕਿੱਥੋਂ? ਬੀਬੀ ਕੋਲੋਂ? ਚੰਗਾ, ਕਿਸੇ ਹੋਰ ਤੋਂ ਪੁੱਛ ਲੈਂਦੇ ਹਾਂ, ਆਖ ਉਹ ਅਗਾਂਹ ਤੁਰ ਪਏ। ਇੰਨੇ ਨੂੰ ਕੋਠੇ ਉੱਪਰ ਦੀ ਭੱਜ ਕੇ ਇੰਦੋ ਨੇ ਹਾਕ ਮਾਰਤੀ, ਅੰਮਾ ਵੇਲਾ ਬਚਾ ਲੋ, ਮਾੜੇ ਬੰਦੇ ਆਉਂਦੇ ਲੱਗਦੇ ਨੇ। ਬੀਬੀ ਸਾਨੂੰ ਲੈ ਕੇ ਬੀਹੀ ਵਿਚਲੀਆਂ ਕੱਚੀਆਂ ਪੌੜੀਆਂ ਚੜ੍ਹ ਕੇ ਸੱਭਾਂ ਦੇ ਘਰ ਜਾ ਉਤਰੀ। ਦਾਦੀ ਮਾਂ ਨੇ ਮੈਲੀ ਜਿਹੀ ਸਰਾਹੀ ਉੱਪਰ ਲਈ ਤੇ ਪੋਣਾ ਫੜ ਕੇ ਬੀਹੋਂ ਬੀਹੀ ਤੁਰ ਪਈ, ਜਿਵੇਂ ਸਾਗ ਨੂੰ ਚੱਲੀ ਹੋਵੇ। ਬੀਹੀ ਲੰਘ ਕੇ ਸੱਥ ਮੂਹਰੇ ਉਹ ਤਿੰਨੇ ਬੰਦੇ ਮਿਲ ਪਏ।
ਲੈ, ਇਹ ਤਾਂ ਸਿਪਾਹੀ ਨੇ, ਪਟਿਆਲਿਓਂ ਆਏ ਹੋਣੇ ਨੇ। ਤੇ ਹਾਂ ਭਾਈ, ਕਿਹਦਾ ਘਰ ਪੁੱਛਦੇ ਹੋ? ਦਾਦੀ ਮਾਂ ਨੇ ਉਹਨੂੰ ਪੁੱਛਿਆ। ਸਰਦਾਰ ਹਜੂਰਾ ਸਿੰਘ ਦਾ ਜੀ। ਪਰ ਉਹ ਆਪ ਤਾਂ ਵਾਂਢੇ ਗਏ ਹੋਏ ਨੇ, ਪਰ ਉਹ ਘਰ ਤਾਂ ਨਹੀਂ ਨਾ ਨਾਲ ਚੱਕ ਕੇ ਲੈ ਗਏ। ਤੁਸੀਂ ਸੁੱਖ ਨਾਲ ਆਓ, ਚਾਹ ਪਾਣੀ ਪੀਓ। ਪਟਿਆਲੇ ਤਾਂ ਸਭ ਰਾਜੀ ਖੁਸ਼ੀ ਸੀਗੇ, ਆਖਦੀ ਦਾਦੀ ਮਾਂ ਉਹਨਾਂ ਦੇ ਨਾਲ ਘਰ ਨੂੰ ਮੁੜ ਪਈ। ਉਹ ਕਦੋਂ ਆਉਣਗੇ? ਇੱਕ ਨੇ ਪੁੱਛਿਆ। ਹੁਣ ਕੀ ਪਤਾ, ਆ ਜਾਣ, ਭਾਵੇਂ ਅੱਜ ਆ ਜਾਣ, ਨਾ ਆਉਣ, ਭਾਵੇਂ 4 ਦਿਨ ਨਾ ਆਉਣ। ਨਾਲੇ ਜਿੱਦਣ ਦੀ ਇਹ ਮਾੜੀ ਹਵਾ ਵਗੀ ਹੈ ਨਾ, ਡਾਕੇ ਡੂਕੇ ਜੇ ਪੈਣ ਲੱਗੇ ਨੇ, ਉਹ ਘੱਟ ਵੱਧ ਹੀ ਘਰੇ ਰਹਿੰਦੇ ਆ। ਅਸੀਂ ਫੇਰ ਹੀ ਆ ਜਾਂਗੇ, ਆਖ ਉਹ ਮੁੜਨ ਲੱਗੇ। ਲੈ ਹੈ ਪੁੱਤਾ, ਮੈਂ ਨਹੀਂ ਦੁੱਧ ਚਾਹ ਪੀਤੇ ਬਿਨਾਂ ਤੁਹਾਨੂੰ ਜਾਣ ਦਿੰਦੀ। ਆਓ ਦੋ ਘੜੀ ਆਰਾਮ ਕਰਕੇ ਜਾਇਓ। ਕੋਈ ਸੁਨੇਹਾ ਹੈ ਤਾਂ ਮੈਨੂੰ ਦੱਸ ਦਿਓ। ਨਾਲੇ ਛੇਤੀ ਛੇਤੀ ਗੇੜਾ ਮਾਰਦੇ ਰਿਹਾ ਕਰੋ, ਦੁਨੀਆ ਨੂੰ ਡਰ ਏ। ਭਾਵੇਂ ਗੁਲਾਬ ਕੌਰ ਦਾ ਬਾਪੂ ਜੀ ਘਰ ਤਾਂ ਬਹੁਤਾ ਕੁਛ ਰੱਖਦਾ ਨਹੀਂ, ਫੇਰ ਵੀ ਭਰਮ ਧਰਮ ਤਾਂ ਹੁੰਦਾ ਹੀ ਆ ਲੋਕਾਂ ਨੂੰ। ਜੱਕੋ ਤੱਕੋ ਕਰਦੇ ਉਹ ਮੁੜਨ ਲੱਗੇ, ਪਰ ਦਾਦੀ ਮਾਂ ਆਖੇ, ਚਾਹ ਨੂੰ ਜੇ ਦੇਰ ਲੱਗੂ, ਹੁਣੇ ਕਾੜ੍ਹਨੀ ਚੋਂ ਦੁੱਧ ਲਾਹ ਦਿੰਨੀ ਆ, ਬਿਨਾਂ ਖਾਧਿਆਂ ਪੀਤਿਆਂ ਨਹੀਂ ਮੈਂ ਮੁੜਨ ਦੇਣਾ। ਤੇ ਮੱਲੋ ਜ਼ੋਰੀ ਉਹਨੇ ਉਹਨਾਂ ਨੂੰ ਦੁੱਧ ਪਿਲਾ ਕੇ ਮੁੜਨ ਦਿੱਤਾ। ਉਹਨਾਂ ਦੇ ਗਿਆਂ ਤੋਂ ਅੱਧੇ ਘੰਟੇ ਮਗਰੋਂ ਰੌਲਾ ਪੈ ਗਿਆ ਕਿ ਗੋਲੀਆਂ ਚੱਲ ਰਹੀਆਂ ਨੇ, ਦੂਜੀ ਰੱਬੋਂ ਡਾਕੂ ਆ ਗਏ ਨੇ। ਤੇ ਅਗਲੇ ਦਿਨ ਪੁਲਿਸ ਵਾਲਿਆਂ ਦੱਸਿਆ ਕਿ ਕੱਲ੍ਹ ਦਾਦੀ ਮਾਂ ਕੋਲੋਂ ਜਿਹੜੇ ਦੁੱਧ ਪੀ ਕੇ ਗਏ ਸਨ, ਉਹ ਡਾਕੂ ਹੀ ਸਨ। ਇਸ ਤੋਂ ਪਿੱਛੋਂ ਬਾਬਾ ਜੀ ਨੇ ਟਰੱਕ ਮੰਗਵਾ ਕੇ ਸਾਰੇ ਕੀਮਤੀ ਸਮਾਨ ਦਾ ਭਰ ਕੇ ਪਟਿਆਲੇ ਭੇਜ ਦਿੱਤਾ। ਸਾਨੂੰ ਸਾਰਿਆਂ ਨੂੰ ਵੀ ਨਾਲ ਹੀ ਭੇਜ ਦਿੱਤਾ। ਤਾਂ ਹੀ ਤਾਂ ਸਾਧੂ ਸੰਤਾਂ ਨੇ ਆਖਿਆ ਬਈ ਬਹੁਤੀ ਮਾਇਆ ਦੁੱਖਾਂ ਦਾ ਘਰ ਹੈ। ਬੀਬੀ ਆਖਦੀ, ਤੇਰੇ ਬਾਬਾ ਜੀ ਕੋਲ ਭਲਾ ਕਿੰਨੀ ਕੁ ਮਾਇਆ ਹੋਊ? ਕਦੇ ਕਦੇ ਦਾਦੀ ਮਾਂ ਮੈਨੂੰ ਪੁੱਛਦੀ। ਮੈਂ ਦੱਸਾਂ ਚਾਚੀ, ਇੱਕ ਵਾਰੀ ਨਿੱਕੇ ਛਿੰਬੇ ਨੇ ਆਖਿਆ, ਜਿਹੜਾ ਕਈ ਸਾਲਾਂ ਤੋਂ ਇਸ ਘਰ ਵਿੱਚ ਘਰ ਦਾ ਜੀ ਬਣ ਕੇ ਹੀ ਰਹਿ ਰਿਹਾ ਸੀ। ਹਾਂ ਦੱਸ, ਦਾਦੀ ਮਾਂ ਨੇ ਆਖਿਆ। ਤੈਨੂੰ ਪਤਾ ਹੈ ਨਾ ਚਾਚਾ ਜੀ ਕਦੇ ਝੂਠ ਨਹੀਂ ਬੋਲਦਾ, ਤੇ ਉਸਨੇ ਕਚਹਿਰੀ ਵਿੱਚ ਗੁਟਕੇ ਤੇ ਹੱਥ ਰੱਖ ਕੇ ਸਹੁੰ ਖਾ ਕੇ ਕਿਸੇ ਦੀ ਜ਼ਮਾਨਤ ਇਹ ਆਖ ਕੇ ਦਿੱਤੀ ਹੈ ਵੀ ਲੱਖ ਰੁਪਈਆ ਮੇਰੇ ਕੋਲ ਨਗਦ ਹੈਗਾ ਤੇ ਮੈਂ ਇਹਦੀ ਥਾਂ ਭਰੂੰ ਜੇ ਇਹ ਕਿਧਰੇ ਭੱਜੇ ਨੱਠੇ। ਗੱਲ ਕੀ, ਆਪਣੇ ਪਿੰਡ ਵਾਲੇ ਲੰਬੜਦਾਰ ਦੀ ਜ਼ਮਾਨਤ ਦਿੱਤੀ ਹੈ, ਮਾਮਲਾ ਨਹੀਂ ਉਤਾਰਿਆ ਸੀ ਉਸਨੇ। ਤੇ ਤੈਨੂੰ ਮੈਂ ਦੱਸਾਂ, 12,000 ਤਾਂ ਮੋਹਰਾਂ ਮੈਥੋਂ ਗਿਣਵਾ ਕੇ ਤੌੜੇ 'ਚ ਪਾ ਕੇ ਰੱਖੀਆਂ ਸੀ। ਇਹ ਹੁਣ ਰੱਬ ਨੂੰ ਪਤਾ ਬਈ ਉਹ ਤੌੜਾ ਦੱਬਿਆ ਕਿੱਥੇ ਹੈ। ਇੱਕ ਗੱਲ ਹੋਰ ਹੈ, ਰੱਖਿਆ ਭਾਵੇਂ ਘਰ 'ਚ ਹੀ ਹੈ, ਪਰ ਤੁਸੀਂ ਵਾਹ ਜਹਾਨ ਦੀ ਲਾ ਲਓ ਜੇ ਥਿਆ ਜੇ। ਬੜਾ ਜੁਗਤੀ ਹੈ ਚਾਚਾ, ਉਹ ਦੱਸਦਾ ਗਿਆ। ਪਰ ਦੇਖ ਲੈ, ਖਰਚ ਦਾ ਭੋਰਾ ਨਹੀਂ। ਸ਼ਹਿਰ ਜਾਊਗਾ ਤਾਂ ਰੋਟੀ ਘਰੋਂ ਬੰਨ੍ਹ ਕੇ ਲਿਜਾਊਗਾ। ਅਸਲ ਵਿੱਚ ਮਹਾਜਨਾਂ ਵਰਗਾ ਹੈ ਚਾਚਾ। ਘਰ ਤੇ ਵਿਆਹ ਤੇ ਮਹਾਜਨਾਂ ਵਾਂਗੂ ਦਿਲ ਖੋਲ੍ਹ ਕੇ ਪੈਸਾ ਲਾਇਆ। ਆਖੀ ਧਾਮੀ ਚੀਪੜ ਹੈ। ਬਾਕੀ ਹਾਂ, ਜੇ ਬਿਸ਼ਨ ਪੁਰੋਹਤ ਆਖਦੇ ਬਈ ਗ੍ਰਹਿ ਦਾ ਸਮਾਂ ਆ ਰਿਹਾ, ਸੋਨੇ ਦੀ ਗਊ ਪੁੰਨ ਕਰ ਦੇ, ਸਹੁੰ ਮੈਨੂੰ ਗਊ ਦੀ, ਉਹ ਸੋਨੇ ਦੀ ਗਊ ਵੀ ਪੁੰਨ ਕਰ ਦੂ। ਊਂ ਜੇ ਮੈਂ ਕਦੇ ਆਖਦਾ ਨਾ, ਚਾਚਾ ਲਾਂਭੇ ਜਾਣਾ, 5 ਰੁਪਈਏ ਤਾਂ ਦੇਈਂ, ਤਾਂ 20 ਬਦਲਾ ਕਰੂਗਾ ਤੇ ਰੁਪਏ 5 ਦੀ ਥਾਂ 2 ਹੀ ਦੇਊਗਾ। ਵੇ ਰੰਨ ਨਾ ਕੰਨ, ਤੈਨੂੰ ਕੀ ਪਤਾ ਕਬੀਲਦਾਰੀਆਂ ਕਿਵੇਂ ਤੋਰੀਦੀਆਂ ਨੇ, ਬਾਬਾ ਜੀ ਹਮੇਸ਼ਾ ਦੂਰ ਦੀ ਸੋਚਦੇ ਨੇ, ਬੀਬੀ ਆਖਦੀ।
ਲਿਆ ਦਿਓ ਪੇਕਿਆਂ ਤੋਂ ਸਾਕ ਜਾਂ ਮਿਹਣੇ ਮਾਰਨ ਜੋਗੀਓ। ਨਿੱਕਾ ਬੀਬੀ ਨੂੰ ਆਖਦਾ, ਸਾਡੇ ਪਿੰਡ ਵਾਲੇ ਤਾਂ ਇੱਕ ਨੂੰ ਵਿਆਹ ਕੇ ਰੱਜੇ ਤੇ ਆਏ, ਕੋਈ ਮੂੰਹ ਕਿਹੜਾ ਕਰਦਾ ਇਸ ਪਾਸੇ? ਲੈ ਹੈਂ, ਕਿਸੇ ਜੱਟ ਦੇ ਜਾ ਗੋਹਾ ਕੂੜਾ ਕਰਨ ਨਾਲੋਂ ਇੱਥੇ ਕੀ ਮਾੜਾ? ਘਰ ਨਲਕਾ, ਘਰ 'ਚ ਖੂਹੀ, ਪੱਕੇ ਚੁਬਾਰੇ, ਕੰਮ ਕਰਨ ਨੂੰ ਸਾਈਂ ਤੇ ਗਫੂਰ, ਹਜੇ ਗੱਲਾਂ ਆਉਂਦੀਆਂ ਨੇ। ਉਹ ਸ਼ਰੀਕਾਂ ਵਾਂਗ ਬੀਬੀ ਨਾਲ ਜਵਾਬ ਸਵਾਲ ਕਰਦਾ ਸੀ। ਡਾਕੂਆਂ ਤੋਂ ਡਰਦਿਆਂ ਸਾਨੂੰ ਪਟਿਆਲੇ ਭੇਜ ਦਿੱਤਾ ਸੀ। ਪਟਿਆਲੇ ਆ ਕੇ ਫਿਰ ਪੜ੍ਹਾਈ ਦਾ ਉਹੀ ਸਵਾਲ ਪੈਦਾ ਹੋ ਗਿਆ ਸੀ। ਮੇਰੇ ਤੋਂ ਛੋਟੀ ਸਰਜੀਤ ਨੂੰ ਜਸਪਾਲੋ ਹੋਸਟਲ ਵਿੱਚ ਪੜ੍ਹਨ ਪਾ ਦਿੱਤਾ ਸੀ। ਕਦੇ ਇੱਥੇ, ਕਦੇ ਉੱਥੇ, ਕਦੇ ਪਿੰਡ ਤੇ ਕਦੇ ਪਟਿਆਲੇ ਚੋਖਾ ਵਕਤ ਲੰਘ ਗਿਆ ਸੀ। ਇੱਕ ਦਿਨ ਜਗਦੀਪ ਕੌਰ ਭੈਣ ਜੀ ਸਰਦਾਰ ਗਿਆਨ ਸਿੰਘ ਰਾੜੇ ਵਾਲੇ ਦੀ ਸਾਲੇਹਾਰ ਘਰ ਆਈ। ਉਹਦੇ ਘਰ ਵਾਲੇ ਨੇ ਉਹਨੂੰ ਛੱਡ ਦਿੱਤਾ ਸੀ। ਉਹਦਾ ਇੱਕ ਛੋਟਾ ਜਿਹਾ ਪੁੱਤਰ ਸੀ ਜਿਹਨੂੰ ਉਹ ਪਾਲ ਰਹੀ ਸੀ ਤੇ ਉਹ ਸਿੰਘ ਸਭਾ ਸਕੂਲ ਵਿੱਚ ਪੜ੍ਹਾਉਂਦੀ ਸੀ। ਸ਼ਾਇਦ ਉਸ ਨੂੰ ਮੇਰੇ ਬਾਰੇ ਦੱਸਿਆ ਗਿਆ ਸੀ। ਉਸਨੇ ਮੈਨੂੰ ਕੋਲ ਸੱਦਿਆ। ਉਸ ਕੋਲੋਂ ਬੜੇ ਸੋਹਣੇ ਸੈਂਟ ਦੀ ਖੁਸ਼ਬੂ ਆ ਰਹੀ ਸੀ। ਅੱਛਾ, ਇਉਂ ਕਰਦੇ ਆਂ, ਤੂੰ ਸਕੂਲ ਆ ਜਾਇਆ ਕਰ, ਪੜ੍ਹੀਂ ਨਾ, ਉੱਥੇ ਸਹੇਲੀਆਂ ਨਾਲ ਖੇਡਦੀ ਰਹੀਂ, ਉਸਨੇ ਆਖਿਆ। ਮੈਂ ਮੰਨ ਗਈ। ਅਗਲੇ ਦਿਨ ਬੇਜੀ ਨੇ ਡੱਬੇ ਵਿੱਚ ਅਚਾਰ ਤੇ ਪਰੌਂਠਾ ਪਾ ਕੇ ਦਿੱਤਾ, ਚੁਆਨੀ ਖਰਚਣ ਨੂੰ ਦਿੱਤੀ। ਧੋਬੀ ਦੇ ਧੋਤੇ ਹੋਏ ਕੱਪੜੇ ਪਾਏ, ਸਿਰ ਤੇ ਰੁਮਾਲ ਬੰਨ੍ਹੀ ਤੇ ਅਹਿਮਦ ਟਾਂਡਾ ਜੋੜ ਕੇ ਮੈਨੂੰ ਸਕੂਲ ਛੱਡਣ ਗਿਆ। ਸ਼ਾਮ ਨੂੰ ਜਦੋਂ ਮੈਨੂੰ ਸਕੂਲੋਂ ਲੈ ਕੇ ਆਇਆ ਤਾਂ ਮੇਰਾ ਮੂੰਹ ਕੁਮਲਾਇਆ ਪਿਆ ਸੀ। ਰੋਟੀ ਖਾ ਲਈ ਸੀ? ਬੇਜੀ ਨੇ ਪੁੱਛਿਆ। ਨਹੀਂ, ਮੈਂ ਦੱਸਿਆ। ਕਿਉਂ? ਸਕੂਲ ਦੇ ਗੇਟ ਕੋਲ ਇੱਕ ਮੰਗਤੀ ਬੈਠੀ ਸੀ, ਆਖਦੀ ਸੀ ਭੁੱਖ ਲੱਗੀ ਹੈ। ਉਸ ਨੂੰ ਦੇਤੇ ਸੀ ਪਰੌਂਠੇ ਤੇ ਚੁਆਨੀ ਦਾ ਕੁਛ ਲੈ ਕੇ ਖਾ ਲੈਣਾ ਸੀ। ਉਹ ਸਕੂਲ ਦੀ ਮਾਈ ਨੂੰ ਦੇਤੀ, ਆਖਦੀ ਸੀ ਟੱਬਰ ਘਰੇ ਭੁੱਖਾ ਬੈਠਾ ਹੈ, ਕੁਛ ਲੈ ਕੇ ਜਾਊਂਗੀ ਤਾਂ ਪਕਾਉਣਗੇ। ਪੋਤੇ ਨੇ, ਪੋਤੀਆਂ ਨੇ, ਨੂੰਹ ਹੈ, ਪਰ ਮੁੰਡਾ ਨਲਾਇਕ ਹੈ। ਜਿੰਨੇ ਪੈਸੇ ਆਉਂਦੇ ਨੇ ਤਨਖਾਹ ਦੇ ਸਭ ਦੀ ਸ਼ਰਾਬ ਪੀ ਜਾਂਦਾ, ਤੇਰੇ ਬਾਪੂ ਜੀ ਵਾਂਗੂ। ਪਹਿਲੇ ਦਿਨ ਸਕੂਲ ਵਿੱਚ ਇੱਕ ਦੋ ਮੇਰੀਆਂ ਸਹੇਲੀਆਂ ਵੀ ਬਣ ਗਈਆਂ। ਉਹਨਾਂ ਕੱਲ੍ਹ ਨੂੰ ਫਿਰ ਆਉਣ ਲਈ ਵੀ ਆਖਿਆ। ਆਉਣ ਲੱਗੀ ਨੂੰ ਜਗਦੀਪ ਕੌਰ ਭੈਣ ਜੀ ਨੇ ਇੱਕ ਤਸਵੀਰਾਂ ਵਾਲੀ ਕਿਤਾਬ ਵੀ ਦਿੱਤੀ। ਉਸ ਦਿਨ ਬਹੁਤ ਰਾਤ ਗਈ ਤੱਕ ਮੈਂ ਉਹ ਤਸਵੀਰਾਂ ਮੁੜ-ਮੁੜ ਕੇ ਦੇਖਦੀ ਰਹੀ। ਅਗਲੇ ਦਿਨ ਫਿਰ ਅਹਿਮਦ ਤਾਂਗਾ ਜੋੜੀ ਸਕੂਲ ਜਾਣ ਲਈ ਹਾਕਾਂ ਮਾਰ ਰਿਹਾ ਸੀ। ਬੇਜੀ ਨੇ ਫਿਰ ਡੱਬੇ ਵਿੱਚ ਅਚਾਰ ਤੇ ਪਰੌਂਠੇ ਪਾ ਕੇ ਦਿੱਤੇ ਤੇ ਨਾਲ ਚੁਆਨੀ ਵੀ। ਅੱਜ ਫਿਰ ਰੋਟੀ ਮੰਗਤੀ ਨੇ ਹੀ ਖਾਧੀ। ਚੁਆਨੀ ਗੱਲਾਂ ਬਾਤਾਂ ਮਾਰ ਕੇ ਮਾਈ ਲੈ ਗਈ ਤੇ ਮੈਂ ਖੇਡ ਖੂਡ ਕੇ ਪਰਤ ਆਈ। ਪੜ੍ਹਨ ਪੁੜ੍ਹਨ ਦੀ ਆਪਣੀ ਕੋਈ ਮਨਸ਼ਾ ਨਹੀਂ ਸੀ। ਪਰ ਇੱਕ ਦਿਨ ਬਾਪੂ ਜੀ ਕਾਇਦਾ ਲੈ ਆਏ, ਇੱਕ ਕਾਪੀ ਤੇ ਇੱਕ ਪੈਨਸਲ ਵੀ। ਆਖਣ ਲੱਗੇ, ਅੱਛਾ ਆ ਜਾ, ਤੈਨੂੰ ਮੈਂ ਪੜ੍ਹਾਇਆ ਕਰੂੰ। ਉਹਨਾਂ 35 ਦੇ ਅੱਖਰ ਮੂਹਰੇ ਆਪ ਆਖੇ ਤੇ ਮਗਰੋਂ ਮੇਰੇ ਕੋਲੋਂ ਅਖਵਾਏ। ਕਾਪੀ ਦੇ ਹਰ ਇੱਕ ਸਫ਼ੇ ਉੱਤੇ ਪਹਿਲੀ ਲਾਈਨ ਅੱਖਰਾਂ ਦੀ ਆਪ ਲਿਖ ਦਿੱਤੀ ਤੇ ਮੈਨੂੰ ਦੱਸਿਆ ਕਿ ਇਸੇ ਤਰ੍ਹਾਂ ਹੇਠਾਂ ਤੂੰ ਲਿਖੀਂ। ਲਿਖਣ ਲੱਗੀ, ਅੱਖਰ ਠੀਕ ਨਹੀਂ ਪਏ। ਬਾਪੂ ਜੀ ਝਿੜਕ ਕੇ ਪਏ। ਚੁੱਪਚਾਪ ਮੇਰੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। ਮਾਂ ਆਈ ਹੋਈ ਸੀ, ਬੋਲੀ, ਜਾ ਵੇ ਕਾਕਾ, ਕਿਉਂ ਝਿੜਕਦਾ, ਹੋਰ ਇੱਕੇ ਦਿਨ 'ਚ BA ਪਾਸ ਕਰ ਜੇ। ਤੇ ਮੈਨੂੰ ਬਾਂਹ ਤੋਂ ਫੜ ਕੇ ਉਠਾ ਲਿਆ। ਰਾਤ ਨੂੰ ਬੈਠ ਕੇ ਇਹ ਅੱਖਰ ਇਉਂ ਹੀ ਲਿਖੀਂ। ਬਾਪੂ ਜੀ ਨੇ ਕਾਪੀ ਪੈਨਸਲ ਮੇਰੇ ਵੱਲ ਕਰਦਿਆਂ ਕਿਹਾ। ਉਸ ਦਿਨ ਰਾਤ ਨੂੰ ਬੜੀ ਰਾਤ ਗਈ ਤੱਕ ਮੈਂ ਸੰਵਾਰ ਸੰਵਾਰ ਕੇ ਅੱਖਰ ਲਿਖਦੀ ਰਹੀ। ਅਗਲੇ ਦਿਨ ਬਾਪੂ ਜੀ ਨੇ ਕਾਪੀ ਵਿਖਾਉਣ ਲਈ ਤੇ 35 ਸੁਣਾਉਣ ਲਈ ਆਖਿਆ। 35 ਯਾਦ ਸੀ ਤੇ ਸਾਰੀ ਦੀ ਸਾਰੀ ਕਾਪੀ ਲਿਖ ਕੇ ਭਰੀ ਪਈ ਸੀ। ਬਾਪੂ ਜੀ ਦੇਖ ਕੇ ਹੱਸ ਪਏ, ਆਖਣ ਲੱਗੇ, ਛੋਟੀ ਭੈਣ ਜੇ ਇਸੇ ਸਪੀਡ ਨਾਲ ਪੜ੍ਹਨ ਲੱਗੀ ਤਾਂ ਮੈਥੋਂ ਤਾਂ ਤੂੰ ਮੋਹਰੇ ਨਿਕਲ ਜਾਏਂਗੀ।
ਦੇਖ ਰੱਬ ਤੇਰਾ ਭਲਾ ਕਰੇ, 9ਵੀਂ ਜਮਾਤ ਵਿੱਚ ਲਾਏ ਆਪਾਂ 3 ਸਾਲ ਤੇ 10ਵੀਂ ਹਾਲੇ ਤੱਕ ਪਕਾ ਰਹੇ ਹਾਂ, ਤੇ ਤੂੰ ਇੱਕੋ ਦਿਨ 'ਚ 35 ਪੜ੍ਹ ਲਈ ਤੇ ਲਿਖ ਕੇ ਕਾਪੀ ਭਰਤੀ। ਦਾਦੀ ਮਾਂ ਦੱਸਣ ਲੱਗੀ, ਪੜ੍ਹੀ ਹੋਈ ਤਾਂ ਇਹਦੀ ਬੀਬੀ ਵੀ ਐ। ਇੱਕ ਦਿਨ ਗੁਲਾਬ ਕੌਰ ਦਾ ਬਾਪੂ ਜੀ ਆਖਣ ਲੱਗਿਆ, ਲੈ ਭਾਈ ਚੰਦਕੁਰੇ, ਇੱਕ ਕਾਟ ਤਾਂ ਲਿਖ ਦੇ। ਉਹ ਬੋਲੀ ਗਿਆ ਤੇ ਲਿਖੀ ਗਈ। ਲਿਖਾ ਕੇ ਆਖਣ ਲੱਗਿਆ, ਚੰਗਾ ਫਿਰ ਪੜ੍ਹ ਕੇ ਸੁਣਾ ਕੀ ਲਿਖਿਆ। ਸੁਣਾਵੇ ਕੀ ਜਾਂਦਿਆਂ ਦਾ ਸਿਰ, ਅੱਖਰ ਉਠਾਏ ਲੈ ਨਾ ਜਾਣ। ਤੇ ਗੁਲਾਬ ਕੌਰ ਦਾ ਬਾਪੂ ਜੀ ਮਗਰੋਂ ਰੂੰ ਦਾ ਫੰਬਾ ਲੈ ਕੇ ਕਾਟ ਧੋਂਦਾ ਫਿਰੇ, ਅਖੇ ਸਹੁਰੀ ਨੇ ਕਾਟ ਹੀ ਬਰਾਨ ਕਰਤਾ। ਜਦੋਂ ਇਸ ਤੋਂ ਆਪ ਤੋਂ ਨਹੀਂ ਉਠਾ ਲਿਆ ਜਾਂਦਾ, ਅਗਲਿਆਂ ਨੂੰ ਕੀ ਪਤਾ ਲੱਗੂ। ਕੋਲ ਬੈਠਾ ਤਾਇਆ ਸੁੰਦਰ ਹੱਸ ਪਿਆ। ਬੇਜੀ ਨੂੰ ਮਜ਼ਾਕ ਕਰਦਾ ਆਖਣ ਲੱਗਿਆ, ਜਦੋਂ ਸਾਡੀ ਬੇਜੀ ਜਸਪਾਲੋ ਦੇ ਸਕੂਲ ਵਿੱਚ ਪੜ੍ਹਦੀ ਸੀ, ਸਕੂਲ ਬਣਦਾ ਸੀ, ਕੁੜੀਆਂ ਇੱਟਾਂ ਢੋਂਦੀਆਂ ਗਾਰਾ ਫੜਾਉਂਦੀਆਂ। ਚਲੋ ਜਾਣੋ ਇਹ ਭਾਵੇਂ ਇੱਟਾਂ ਢੋ ਕੇ ਗਾਰਾ ਢੋ ਕੇ ਆ ਗਈ, ਗਾਂਹ ਨੂੰ ਤਾਂ ਕੁੜੀਆਂ ਦੇ ਪੜ੍ਹਨ ਨੂੰ ਸਕੂਲ ਬਣ ਗਿਆ। ਵੇ ਜਾ ਵੇ ਦੇਣਿਆ, ਚੱਲ ਇੱਟਾਂ ਹੀ ਢੋਈਆਂ ਸੀ, ਚਾਰ ਅੱਖਰ ਪੜ੍ਹ ਤਾਂ ਲੈ, ਤੈਥੋਂ ਤਾਂ ਉਹ ਵੀ ਨਹੀਂ ਸਰਿਆ। ਅਖੇ ਕਾਲਾ ਅੱਖਰ ਭੈਂਸ ਬਰਾਬਰ। ਬੇਜੀ ਬੋਲੇ, ਆਹੋ ਚਾਰ ਅੱਖਰ ਪੜ੍ਹ ਗਈ ਜੇ, ਤਾਂ ਹੀ ਤਾਂ ਇੱਕ ਸਿਰ ਟਿੰਡੇ ਨੂੰ ਲਿਖਦੀ ਆਂ, ਇੱਕ ਸਿਰ ਟਿੱਡੇ। ਤਾਇਆ ਸੁੰਦਰ ਅਜੇ ਵੀ ਮਜ਼ਾਕ ਕਰ ਰਿਹਾ ਸੀ। ਤਾਇਆ ਸੁੰਦਰ ਫੁੱਫੜ ਜੀ ਦੀ ਭਰਜਾਈ ਦਾ ਦੂਰੋਂ ਪਾਰੋਂ ਭਰਾ ਸੀ। ਅੱਧੀ ਉਮਰ ਤੋਂ ਮਗਰੋਂ ਪਤਾ ਨਹੀਂ ਕਿਉਂ ਤੇ ਕਿਵੇਂ ਉਹ ਫੁੱਫੜ ਜੀ ਹੋਰਾਂ ਕੋਲ ਛੋਟੇ ਭਾਈ ਜੈਮਲ ਸਮੇਤ ਆ ਗਿਆ ਸੀ। ਜੈਮਲ ਤਾਏ ਨੂੰ ਕਿਲ੍ਹੇ ਵਿੱਚ ਬਾਬਿਆਂ ਵਿੱਚ ਨੌਕਰ ਕਰਵਾ ਕੇ ਵੱਡੀ ਉਮਰੇ ਉਹਦਾ ਵਿਆਹ ਕਰ ਦਿੱਤਾ ਸੀ ਤੇ ਉਹਦੇ ਬੱਚੇ ਵੀ ਸਨ, ਪਰ ਤਾਇਆ ਸੁੰਦਰ ਨਾ ਨੌਕਰ ਹੋਇਆ ਨਾ ਵਿਆਹ ਕਰਵਾਇਆ। ਆਖਦਾ ਸੀ ਜੈਮਲ ਸਿਉਂ ਦਾ ਘਰ ਵਸ ਗਿਆ, ਪੀੜ੍ਹੀ ਗਾਂਹ ਤੁਰ ਪਈ, ਮੇਰਾ ਕੀ ਹੈ। ਤੇ ਉਹ ਗਊਆਂ ਮੱਝਾਂ ਨੂੰ ਸੰਭਾਲਦਾ, ਕੱਖ ਪਾਉਂਦਾ, ਦੁੱਧ ਚੋਂਦਾ, ਰਿੜਕਦਾ, ਇਸ ਘਰ ਵਿੱਚ ਇੱਕ ਕਿਸਮ ਦਾ ਦੁੱਧ ਘਿਓ ਦਾ ਭੰਡਾਰੀ ਸੀ। ਉਹਦੀ ਕਿਸੇ ਗੱਲ ਦਾ ਕੋਈ ਹਰਖ ਨਹੀਂ ਸੀ ਕਰਦਾ ਤੇ ਕਈ ਵਾਰੀ ਤਾਂ ਉਹ ਗਊਆਂ ਵੱਛੀਆਂ ਤੇ ਮੱਝਾਂ ਕੱਟੀਆਂ ਨਾਲ ਹੀ ਗੱਲਾਂ ਕਰਦਾ ਰਹਿੰਦਾ ਜਾਂ ਫਿਰ ਉਹ ਕਬੀਰ ਦੇ ਭਜਨ ਗਾਉਂਦਾ ਰਹਿੰਦਾ। ਮੇਰੇ ਕਮਰੇ ਦੀ ਬਾਰੀ ਵਿੱਚੋਂ ਵਿਹੜੇ ਵਿੱਚ ਕੱਟੇ ਵੱਛੀਆਂ ਨਾਲ ਗੱਲਾਂ ਕਰਦਾ ਤੇ ਕਬੀਰ ਦੇ ਭਜਨ ਗਾਉਂਦਾ ਤਾਇਆ ਸੁੰਦਰ ਜਿਵੇਂ ਪਿੰਡ ਦੀ ਇੱਕ ਦੁਨੀਆ ਸੀ ਤੇ ਘਰ ਦੇ ਅੰਦਰ ਸ਼ਹਿਰ ਦੀ ਦੁਨੀਆ ਤੇ ਮੇਰਾ ਕਮਰਾ ਦੋਨਾਂ ਦੇ ਵਿਚਕਾਰ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।